ਇੱਕ ਰੈਪਰ ਦੇ ਸ਼ੋਅ ਦੌਰਾਨ ਲੋਕਾਂ ਦਾ ਇਕੱਠ ਇੰਨਾ ਹੋ ਗਿਆ ਕਿ ਉਹਨਾਂ ਦੇ ਸ਼ੋਰ ਸ਼ਰਾਬੇ ਦੇ ਨਾਲ ਸ਼ਹਿਰ 'ਚ ਭੂਚਾਲ ਆ ਗਿਆ। ਇਹ ਖਬਰ ਸੁਣ ਕੇ ਸ਼ਾਇਦ ਤੁਸੀਂ ਯਕੀਨ ਨਹੀਂ ਕਰੋਗੇ, ਪਰ ਇਹ ਸੱਚ ਹੈ। ਘਟਨਾ ਰੋਮ ਦੀ ਹੈ। ਦਰਅਸਲ ਸੱਤ ਅਗਸਤ ਨੂੰ ਰੋਮ ਦੇ ਪ੍ਰਾਚੀਨ ਸਰਕਸ ਮੈਕਸਿਮਸ ਵਿੱਚ ਅਮਰੀਕੀ ਰੈਪਰ ਟ੍ਰੈਵਿਸ ਸਕਾਟ ਦੇ ਸੰਗੀਤ ਸਮਾਰੋਹ ਵਿੱਚ ਭੂਚਾਲ ਆਉਣ ਦਾ ਡਰ ਪੈਦਾ ਹੋ ਗਿਆ। ਬੱਤੀ ਸਾਲਾਂ ਕਲਾਕਾਰ ਨੇ ਇਟਲੀ ਦੀ ਰਾਜਧਾਨੀ ਦੇ ਸਮਾਰਕ ਸਥਾਨ ਤੇ ਆਪਣੇ ਯੂਟੋਪੀਆ ਟੂਰ ਦੀ ਸ਼ੁਰੂਆਤ ਕੀਤੀ। ਖਾਸ ਤੌਰ ਤੇ ਸੰਗੀਤ ਸਮਾਰੋਹ ਟ੍ਰੈਵਿਸ ਸਕਾਟ ਦੀ ਨਵੀਂ ਐਲਬਮ ਯੂਟੋਪੀਆ ਦੀ ਰਿਲੀਜ਼ ਦੇ ਨਾਲ ਮੇਲ ਖਾਂਦਾ ਸੀ। ਸੰਗੀਤ ਸਮਾਰੋਹ ਦੇ ਦੌਰਾਨ ਸੱਠ ਹਜ਼ਾਰ ਅਜੀਬ ਦਰਸ਼ਕਾਂ ਨੇ ਜ਼ੋਰਦਾਰ ਢੰਗ ਨਾਲ ਛਾਲ ਮਾਰੀ ਜਦੋਂ ਬਿਜਲੀ ਦੀਆਂ ਧੜਕਣਾਂ ਵੱਲ ਵਧ ਰਹੇ ਸਨ। ਭੂਚਾਲ ਦੇ ਝਟਕੇ ਅਜਿਹੇ ਸਨ ਕਿ ਸਥਾਨਕ ਲੋਕਾਂ ਨੇ ਸੋਚਿਆ ਕਿ ਭੂਚਾਲ ਆ ਰਿਹਾ ਹੈ। ਇਟਲੀ ਦੀ ਫਾਇਰ ਸਰਵਿਸ ਨੂੰ ਉਹਨਾਂ ਵਸਨੀਕਾਂ ਤੋਂ ਸੈਂਕੜੇ ਕਾਲਾਂ ਪ੍ਰਾਪਤ ਹੋਈਆਂ ਜਿਨ੍ਹਾਂ ਨੂੰ ਡਰ ਸੀ ਕਿ ਰਾਜਧਾਨੀ ਵਿੱਚ ਭੂਚਾਲ ਆ ਗਿਆ ਹੈ। ਪੁਰਾਤੱਤਵ ਵਿਗਿਆਨੀਆਂ, ਜੋ ਵਾਈਬ੍ਰੇਸ਼ਨਾਂ ਤੋਂ ਘਬਰਾਏ ਹੋਏ ਸਨ, ਨੇ ਵੀ ਇੱਕ ਪ੍ਰਾਚੀਨ ਸਥਾਨਕ ਤੇ ਸੰਗੀਤਕ ਸਮਾਗਮਾਂ ਦੇ ਆਯੋਜਨ ਦੀ ਬੁੱਧੀ ਤੇ ਸਵਾਲ ਉਠਾਏ ਹਨ। ਕੋਲੋਸੀਮਾ ਪੁਰਾਤੱਤਵ ਪਾਰਕ ਦੇ ਅੰਤਰਿਮ ਨਿਰਦੇਸ਼ਕ ਅਲਫੋਸੀਨਾ ਰੂਸੋ ਨੇ ਇੱਕ ਪ੍ਰਾਚੀਨ ਰੋਮਨ ਰਥ ਰੇਸਿੰਗ ਅਤੇ ਮਨੋਰੰਜਨ ਸਥਾਨ ਸਰਕਸ ਮੈਕਸਿਮਸ ਵਿਖੇ ਪ੍ਰਦਰਸ਼ਨਾਂ ਨੂੰ ਖਤਮ ਕਰਨ ਦੀ ਮੰਗ ਕੀਤੀ ਹੈ। ਉਸਨੇ ਇਤਾਲਵੀ ਨਿਊਜ਼ ਸਰਵਿਸ ਏਜੀਆਈ ਨੂੰ ਦੱਸਿਆ, ਸਿਰਫ ਓਪੇਰਾ ਅਤੇ ਬੈਲੇ ਹੀ ਘਾਹ ਵਾਲੇ ਅੰਡਾਕਾਰ ਅਖਾੜੇ ਵਿੱਚ ਖੇਡੇ ਜਾ ਸਕਦੇ ਹਨ, ਜਿਸ ਵਿੱਚ ਬੈਠਣ ਦੀ ਕੋਈ ਥਾਂ ਨਹੀਂ ਹੈ। ਸਰਕਸ ਮੈਕਸਿਮਸ ਇੱਕ ਸਮਾਰਕ ਹੈ, ਇਹ ਕੋਈ ਸਟੇਡੀਅਮ ਨਹੀਂ ਹੈ ਅਤੇ ਨਾ ਹੀ ਕੋਈ ਸਮਾਰੋਹ ਹਾਲ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦਾ ਮੈਗਾ ਰੌਕ ਸੰਗੀਤ ਸਮਾਰੋਹ ਇਸ ਨੂੰ ਖਤਰੇ ਵਿੱਚ ਪਾਉਂਦੇ ਹਨ, ਜਿਸ ਵਿੱਚ ਨੇੜਲੇ ਪੈਲਾਟਾਈਨ ਹਿੱਲ ਵੀ ਸ਼ਾਮਲ ਹਨ। ਸਟੇਡੀਅਮਾਂ ਵਿੱਚ ਰੌਕ ਕੰਸਰਟ ਹੋਣੇ ਚਾਹੀਦੇ ਹਨ ਤਾਂ ਕਿ ਜਨਤਕ ਸੁਰੱਖਿਆ ਨੂੰ ਖਤਰਾ ਨਾ ਪਵੇ। ਟ੍ਰੈਵਿਸ ਸਕਾਟ ਦੇ ਨਾਲ ਹਿਪ ਹੌਪ ਵੈਟਰਨ ਯੇ ਸੀ, ਜੋ ਪਹਿਲਾਂ ਕੈਨਿਆ ਵੈਸਟ ਵਜੋਂ ਜਾਣਿਆ ਜਾਂਦਾ ਸੀ। ਪੇਜ ਛੇ ਦੀ ਇੱਕ ਰਿਪੋਰਟ ਦੇ ਅਨੁਸਾਰ, ਜਦੋਂ ਟ੍ਰੈਵਿਸ ਸਕਾਟ ਨੇ ਯੇ ਦੇ ਪ੍ਰਸ਼ੰਸਕਾਂ ਨੂੰ ਪੇਸ਼ ਕੀਤਾ ਤਾਂ ਉਹ ਗ੍ਰੈਮੀ ਜੇਤੂ ਲਈ ਤਾੜੀਆਂ ਮਾਰਨ ਤੇ ਸੀਟੀ ਵਜਾਉਣ ਤੋਂ ਆਪਣੇ ਆਪ ਨੂੰ ਰੋਕ ਨਹੀਂ ਸਕੇ। ਸੋਸ਼ਲ ਮੀਡੀਆ ਤੇ ਯੇ ਵਿਰੋਧੀ ਟਿੱਪਣੀਆਂ ਤੋਂ ਬਾਅਦ ਇਹ ਯੇ ਦਾ ਪਹਿਲਾ ਸੰਗੀਤ ਸਮਾਰੋਹ ਸੀ। ਇਸ ਦੌਰਾਨ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਟ੍ਰੈਵਿਸ ਸਕਾਟ ਦੇ ਸੰਗੀਤ ਸਮਾਰੋਹ ਦੇ ਨਤੀਜੇ ਵਜੋਂ ਦੁਖਦਾਈ ਘਟਨਾ ਵਾਪਰੀ ਹੈ। ਨਿਊਜ਼ ਏਜੰਸੀ ਰਾਇਟਰਜ਼ ਦੀ ਰਿਪੋਰਟ ਅਨੁਸਾਰ ਹਿਊਸਟਨ, ਟੈਕਸਸ ਵਿੱਚ ਐਸਟਰੋਵਰਲਡ ਫੈਸਟੀਵਲ ਵਿੱਚ ਰੈਪਰ ਦੇ ਸੰਗੀਤ ਸਮਾਰੋਹ ਨੇ ਨਵੰਬਰ ਦੋ ਹਜ਼ਾਰ ਇੱਕੀ ਵਿੱਚ ਵੀ ਇਸ ਤਰ੍ਹਾਂ ਦੀ ਹੀ ਭੀੜ ਪੈਦਾ ਕੀਤੀ ਸੀ। ਤੁਸੀਂ ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਮੈਂ ਮਨਜੀਤ ਸਿੰਘ, ਸਤਿ ਸ਼੍ਰੀ ਅਕਾਲ।